ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੁਰੂ ਕੀ ਢਾਬ, ਜ਼ਿਲ੍ਹਾ ਫਰੀਦਕੋਟ, ਕੋਟਕਪੂਰੇ ਤੋਂ ਜੈਤੋ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਵਾ ਮਿੱਤਰੋ। ਪਿੰਡ ਗੁਰੂ ਕੀ ਢਾਬ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਘਰੇ ਮੌਜੂਦ ਹਾਂ। ਦੇਸੀ ਅੰਗ ਦੇ ਵਿੱਚ ਚਾਰ ਗਾਵਾਂ ਦਿਖਾਉਣੀਆਂ ਵਾ ਤੁਹਾਨੂੰ ਮਿੱਤਰੋ। ਆਹ ਵੈੜ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਦੇਖ ਰਹੇ ਆ ਮਿੱਤਰੋ, ਇਹ ਗੱਭਣ ਹੈਗੀ ਆ, 3 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ, ਪਲੂਣ ਵੱਛੀ ਆ ਇਹ ਮਿੱਤਰੋ। ਮੁੱਲ ਇਹਦਾ 25,000 ਰੁਪਈਆ ਬਾਈ ਨੇ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਕਰ ਦੂਗਾ। ਸਿੰਗਾਂ ਤੋਂ ਘੋਨੀ ਆ, ਕਿਉਂਕਿ ਮੰਨ ਲਓ ਤੁਸੀਂ ਪਲੀ ਸੰਭੀ ਚਮਕ ਦਮਕ ਵਾਲੀ ਵੱਛੀ ਆ, ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਗੱਲਬਾਤ ਕਰ ਸਕਦੇ। ਡਿਟੇਲ ਇਹਨਾਂ ਦੀ ਸਾਰੀਆਂ ਗਾਈਆਂ ਦੀ ਮੈਂ ਹੀ ਤੁਹਾਨੂੰ ਦੱਸਣੀ ਆ ਮਿੱਤਰੋ। ਹੁਣ ਆਪਾਂ ਇਹਨੂੰ ਤੋਰ ਕੇ ਵੀ ਵੇਖ ਲੈਂਦੇ ਹਾਂ ਇੱਕ ਵਾਰੀ ਵੀ ਕੀ ਇਹਦੀ ਤੋਰ ਕੇ ਇਹਦੀ ਸਾਰੀ ਜੱਜਮੈਂਟ ਕਰਾ ਦੂੰਗਾ। ਇੱਕ ਵਾਰੀ ਮੈਂ ਡਿਟੇਲ ਫਿਰ ਦੱਸ ਦਿਆਂ। 3 ਮਹੀਨਿਆਂ ਦੀ ਗੱਭਣ ਆ, ਮੁੱਲ ਇਹਦਾ 25,000 ਰੁਪਈਆ ਵਾ ਮਿੱਤਰੋ। ਪਹਿਲੇ ਸੂਏ ਲਈ ਇਹ ਗੱਭਣ ਆ ਕਰਮਾਂ ਵਾਲੀ, ਦੂਜੇ ਸੌਰੀ ਪਹਿਲਾ ਸੂਆ ਹੀ ਇਹਨੇ ਸੂਣਾ ਵਾ, ਸ਼ੁਰੂਆਤੀ ਜਿਹੜਾ ਸੂਆ ਸੂਣਾ ਵਾ ਇਹਨੇ ਕਰਮਾਂ ਵਾਲੀ ਨੇ। ਚੈੱਕ ਪਾਸ ਆ, ਤੁਸੀਂ ਆਪਦੀ ਚੈੱਕ ਕਰਵਾ ਕੇ ਲਿਜਾਣੀ ਆ ਭਰਾਵੋ। ਜਿੰਨਾ ਚਿਰ ਤੁਸੀਂ ਚੈੱਕ ਨਹੀਂ ਕਰਾਉਂਦੇ ਓਨਾ ਚਿਰ ਕੋਈ ਤਸੱਲੀ ਨਹੀਂ ਹੁੰਦੀ, ਆਪਦੀ ਚੈੱਕ ਜ਼ਰੂਰ ਕਰਵਾ ਕੇ ਲਿਜਾਇਆ ਜੇ। ਇਹ ਪਹਿਲੇ ਨੰਬਰ ਤੇ ਆ। 2 ਨੰਬਰ ਤੇ ਜਿਹੜੀ ਗਾਂ ਸਿੰਗਾਂ ਵਾਲੀ ਖੜੀ ਆ ਮਿੱਤਰੋ, ਇਹ ਮਿੱਤਰੋ 6 ਮਹੀਨਿਆਂ ਦੀ ਗੱਭਣ ਆ। ਦੁੱਧ ਇਹਦੇ ਥੱਲੇ 10, ਸੌਰੀ ਮੁੱਲ ਇਹਦਾ 10,000 ਆ, ਦੁੱਧ ਨਹੀਂ, ਦੁੱਧੋਂ ਤਾਂ ਇਹ ਡਰਾਈ ਆ ਕਰਮਾਂ ਵਾਲੀ, ਮੁੱਠੀ ਭਰ ਸਿੰਗ ਆ ਇਹਦਾ, ਝੋਲੀ ਝਾਲੀ ਥੱਲੋਂ ਚੰਗੀ ਆ ਜਿੰਨੀ ਹੈਗੀ, ਦੇਸੀ ਅੰਗ ਦੇ ਵਿੱਚ ਵੱਧ ਪੈਂਦੀ ਆ ਇਹ ਮਿੱਤਰੋ ਕਰਮਾਂ ਵਾਲੀ, ਰੰਗ ਲਾਲ ਆ, ਮੁੱਲ ਇਹਦਾ 10,000 ਆ ਮਿੱਤਰੋ, ਗੱਭਣ 6 ਮਹੀਨਿਆਂ ਦੀ ਆ, ਠੀਕ ਆ ਜੀ। ਤੁਹਾਨੂੰ 2 ਨੰਬਰ ਤੇ ਜਿਹੜੀ 3 ਨੰਬਰ ਤੇ ਗਾਂ, 3 ਨੰਬਰ ਤੇ ਜਿਹੜੀ ਗਾਂ ਵਿਖਾਉਣੀ ਉਹਦੇ ਬਾਰੇ ਵੀ ਦੱਸਦਾ ਬਾਅਦ ਜਿਵੇਂ, ਪਹਿਲਾਂ ਇਹਦੇ ਬਾਰੇ ਸੁਣ ਲਓ ਇੱਕ ਵਾਰੀ ਧਿਆਨ ਦੇ ਨਾਲ। ਲੈ ਵੀ ਪੁੱਤ ਇਹਦਾ ਲੇਵਾ ਵਿਖਾ ਦੇ ਨੇੜੇ ਕਰਕੇ ਇੱਕ ਵਾਰੀ। ਹਾਂ ਠੀਕ ਆ, ਬਸ ਓਕੇ। ਚੱਲ ਹੁਣ ਦੂਜੇ ਪਾਸੇ ਹੋ ਜਾਈਏ। ਹਾਂ ਮਿੱਤਰੋ, ਜਿਹੜੀ ਕਾਲੀ ਗਾਂ ਵਾ, ਕ੍ਰੋਸ ਆ ਗਾਂ ਇਹ ਵੀ, ਇਹਦੇ ਮਿੱਤਰੋ 2 ਤੋਂ 2.5 ਮਹੀਨੇ ਹਜੇ ਬਾਕੀ ਆ ਸੂਣ ਦੇ ਵਿੱਚ। ਮੁੱਲ ਇਹਦਾ 16,000 ਰੁਪਈਆ ਵਾ, ਕ੍ਰੋਸ ਅੰਗ ਦੇ ਵਿੱਚ ਪੈਂਦੀ ਹੈ ਇਹ ਵੀ ਕਰਮਾਂ ਵਾਲੀ ਗਾਂ, ਇਹ ਵੀ ਚੰਗੀ ਆ। ਜੇ ਕਿਸੇ ਭਰਾ ਨੂੰ ਘਰੇ ਰੱਖਣ ਲਈ ਚਾਹੀਦੀ ਆ ਤਾਂ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ ਮਿੱਤਰੋ। ਇਹ ਗਵਾਹੀ ਵੀ ਭਰਦੀ ਹੈ ਇਸ ਚੀਜ਼ ਦੀ, ਇਹ ਲਾਏ ਪਈ ਹੋਈ ਆ, ਲੇਵਾ ਬਣਾਉਣਾ ਇਹਨੇ ਜਿਹੜਾ ਸ਼ੁਰੂ ਕੀਤਾ ਹੋਇਆ ਵਾ ਮਿੱਤਰੋ। ਜਦੋਂ ਤੁਰੂਗੀ ਤੁਹਾਨੂੰ ਇਹ ਦਿਸੂਗਾ ਵੀ ਲੇਵਾ ਇਹਦਾ। ਔਰ ਇਹਦਾ 2 ਮਹੀਨਿਆਂ ਤੋਂ ਬਾਹਰ ਬਾਹਰ ਦੇਣਾ, ਚਾਹੇ 10 ਲੈ ਜੇ ਚਾਹੇ 15 ਲੈ ਜੇ।
ਉਹ ਤੁਸੀਂ ਚੈੱਕ ਕਰਵਾ ਲਿਓ ਆਪਦੀ ਬਈ ਮਿੱਤਰੋ। ਆਹ ਵੇਖ ਲਓ ਬਈ, ਠੀਕ ਹੈ ਜੀ। 2 ਮਹੀਨਿਆਂ ਦੀ, ਢਾਈਆਂ ਦੀ ਹੈ, ਕੱਚੀ ਹੈ ਕਰਮਾਂ ਵਾਲੀ ਦਾ ਰੇਟ ਆ ਜਿਹੜਾ 16,000 ਰੁਪਈਆ। ਹੁਣ ਇਹ ਤੋਂ ਬਾਅਦ ਜਿਹੜੀ ਲਾਸਟ ਤੇ ਗਾਂ ਵਿਖਾਉਣੀ ਆ ਤੁਹਾਨੂੰ, ਉਹ ਹੈਗੀ ਆ ਸੂਈ ਮਿੱਤਰੋ। ਆਹ ਗਾਂ ਹੈਗੀ ਆ ਸੂਈ ਮਿੱਤਰੋ, 1 ਮਹੀਨੇ ਦੀ ਇਹ ਸੂਈ ਆ ਕਰਮਾਂ ਵਾਲੀ। ਦੁੱਧ ਇਹਦੇ ਥੱਲੇ 6 ਕਿਲੋ ਆ, ਬੱਚਾ ਇਹਦੇ ਮਗਰ ਵੱਛੀ ਆ। ਮੁੱਲ ਇਹਦਾ 10,000 ਆ। ਮਗਰਲੇ ਇੱਕ ਥਣ ਤੋਂ ਇਹ ਕਰਮਾਂ ਵਾਲੀ ਤਿਲ ਆ, ਠੀਕ ਆ ਜੀ। ਮੁੱਲ 10,000 ਆ, ਦੁੱਧ 6 ਕਿਲੋ ਹੈਗਾ ਵਾ। ਜਿਹੜੇ ਭਰਾ ਨੇ ਲੈਣੀ ਆ, ਬਾਈ ਨਾਲ ਰਾਬਤਾ ਤੁਸੀਂ ਕਾਇਮ ਕਰ ਲਿਓ ਮਿੱਤਰੋ। ਤਿਲ ਆ ਇਹ ਮਗਰਲੇ ਥਣ ਤੋਂ, ਦੁੱਧ ਹੈਗਾ ਇਹਦੇ ਥੱਲੇ 6 ਕਿਲੋ, ਵੱਛੀ ਇਹਦੇ ਮਗਰ ਆ, 1 ਮਹੀਨੇ ਦਾ ਸੂਆ ਵਾ। ਮੁੱਲ ਇਹਦਾ ਜਿਹੜਾ 10,000 ਆ ਬਾਈ, ਗੱਲਬਾਤ ਲਈ ਸੰਪਰਕ ਕਰ ਲਿਓ। ਇਹ ਬਾਈ ਦੇ ਸਾਰੇ ਜਾਨਵਰ ਸੀ। ਨੰਬਰ ਬਾਈ ਦਾ ਹੈਗਾ ਵਾ 90413 13118, 90413 13118। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।